ਪੂਰੀ ਮਿਹਨਤ ਕੀਤੀ ਆ, ਠੀਕ ਆ, ਵੀ ਜਿੱਥੇ ਕਿਸੇ ਦਾ ਧਿਆਨ ਲੱਗਾ ਅਗਲਾ ਕਹਿੰਦਾ ਮੈਨੂੰ ਨਾ ਛੇੜੋ, ਮੈਂ ਆਪਣਾ ਕੰਮ ਕਰਦਾ। ਇੱਦਾਂ ਹੀ ਇਹ ਭਾਜੀ ਹੁਣੀ ਅਖਾੜੇ ਦੇ ਵਿੱਚ ਪੂਰੀ ਮਿਹਨਤ ਕਰਦੇ ਆ ਲਗਾਤਾਰ। ਕਿੰਨੇ ਸਾਲਾਂ ਤੋਂ ਭਾਜੀ ਹੋ ਗਏ? ਤੀਹ ਸਾਲ ਹੋ ਗਏ ਮੈਨੂੰ ਲੱਗਦਾ।
ਹੋ ਗਿਆ ਜੀ।
ਤੀਹ ਸਾਲ ਤੋਂ ਲਗਾਤਾਰ ਮਿਹਨਤ ਕਰ ਰਿਹਾ, ਤੀਹ ਸਾਲ। ਜਿੱਦਾਂ ਤੁਸੀਂ ਹਲੇ ਮੈਨੂੰ ਲੱਗਦਾ ਵੀ ਆਪਾਂ ਨੂੰ ਛੇ ਕੁ ਮਹੀਨੇ ਹੋ ਗਏ, ਤੇ ਛੇ ਮਹੀਨੇ 'ਚ ਕਈਆਂ ਦਾ ਦਿਲ ਕਰਦਾ ਯਾਰ ਅੱਜ ਨਹੀਂ ਮੈਂ ਜਾਣਾ।
ਹਾਂਜੀ।
ਕਿੰਨੇ ਜਾਣੇ ਕਹਿੰਦੇ ਇੱਦਾਂ? ਸਹੀ ਸਹੀ ਸੱਚ, ਜਿਹੜਾ ਪਲੇਅਰ ਸੱਚ ਬੋਲਦਾ। ਹਾਂ, ਉਹ ਉਹ ਦੇਖੋ ਮੁੰਡਾ ਇਕੱਲਾ ਦੇ ਖੜਾ ਪੁੱਤਰ, ਖੜਾ, ਸ਼ਾਬਾਸ਼, ਇਹ ਲਈ ਕਲੈਪਿੰਗ ਕਰੋ ਵੀ।
ਸਮਰ ਵਾਲੀਆ, ਸਮਰ ਵਾਲੀਆ।
ਇਹ ਕਈ ਜੀ ਕਰਦਾ ਵੀ ਅੱਜ ਮੈਂ ਨਹੀਂ ਕਰਨਾ, ਉਹ ਜਿਹੜਾ ਨਾ ਉਹ ਜੀ ਕਰਦਾ ਹੁੰਦਾ, ਉਹ ਸਮਝ ਲਓ ਵੀ ਤੁਹਾਡੇ ਲਈ ਇੱਕ ਕੰਧ ਖੜੀ ਕਰਦਾ, ਉਹ ਤੁਹਾਡੇ ਲਈ ਕੰਧ ਖੜੀ ਕਰਦਾ ਵੀ ਅੱਜ ਮੈਂ ਨਹੀਂ ਜਾਣਾ। ਉਹ ਜਦੋਂ ਇੱਕ ਦਿਨ ਤੁਸੀਂ ਉਹਦਾ ਕਹਿਣਾ ਮੰਨ ਗਏ ਨਾ, ਤੁਸੀਂ ਦੂਜੇ ਦਿਨ ਵੀ ਛੁੱਟੀ ਕਰੋਗੇ, ਫਿਰ ਤੀਜੇ ਦਿਨ ਕਰੋਗੇ, ਹੌਲੀ ਹੌਲੀ ਉਹਨੇ ਤੁਹਾਨੂੰ ਗਰਾਊਂਡ 'ਚੋਂ ਦਫਾ ਕਰ ਦੇਣਾ ਵੀ ਚੱਲ। ਤੇ ਇਹ ਭਾਜੀ ਹੁਣੀ ਤੀਹ ਸਾਲ ਤੋਂ ਲੱਗੇ ਆ, ਤੇ ਕਦੇ ਕਦਾਈ ਹੋ ਮੈਨੂੰ ਲੱਗਦਾ ਮੈਂ ਬਿਮਾਰ ਵੀ ਨਹੀਂ ਦੇਖੇ ਕਦੀ। ਇੱਕ ਇਹ ਵੀ ਗੱਲ ਹੈ, ਤੀਹ ਸਾਲ ਤੋਂ ਕਿੰਨੇ ਭਲਵਾਨ ਤਿਆਰ ਕਰਤੇ ਆ, ਕੋਈ ਇਹ ਨਹੀਂ ਕਿਸੇ ਤਗੜੇ ਦਾ ਕੋਈ ਮਾੜੇ ਦਾ ਨਾ, ਤੁਹਾਡੇ ਪਿੰਡ ਚੋਂ ਵੀ ਆ ਭਲਵਾਨ। ਸਮਝ ਲੱਗੀ? ਜਿਹੜੀ ਗਰਾਊਂਡ ਆ ਨਾ, ਇਹ ਬਹੁਤ ਕੁਝ ਦਿੰਦੀ ਹੈ। ਮੈਨੂੰ ਸਤਾਈ ਸਾਲ ਹੋ ਗਿਆ ਮੇਰਾ ਪੜ੍ਹਾਉਣ ਨੂੰ, ਸਾਰੇ ਟੀਚਰ ਪੜ੍ਹਾਉਂਦੇ ਆ। ਸਤਾਈ ਸਾਲ ਮੈਨੂੰ ਗਰਾਊਂਡ ਨੇ ਮੈਨੂੰ ਨਾਮ ਦਿੱਤਾ। ਮੇਰੇ ਬੱਚੇ ਅਮਰੀਕਾ ਤੋਂ ਮੈਨੂੰ ਫੋਨ ਕਰਦੇ ਆ, ਕੱਲ੍ਹ ਪਰਸੋਂ ਜਰਮਨ ਤੋਂ ਫੋਨ ਆਇਆ। ਜਿਹੜੀ ਗਰਾਊਂਡ ਆ ਉਹ ਬੰਦੇ ਨੂੰ ਪਰ ਲਾਉਂਦੀ ਆ, ਜੇ ਤੁਸੀਂ ਗਰਾਊਂਡ ਨੂੰ ਮਾਂ ਸਮਝਦੇ ਆ। ਜੇ ਸਮਝਦੇ ਲੈ ਕੋਈ ਨਹੀਂ ਉੱਥੇ ਹੱਸ ਖੇਡ ਕੇ ਆ ਜਾਂਗੇ, ਉਹ ਗਲਤ ਆ। ਜੋ ਕੋਚ ਕਹਿੰਦਾ ਠੀਕ ਆ। ਕੋਚ ਦੇਖੋ, ਕੋਚ ਕਈ ਤਰ੍ਹਾਂ ਦੇ ਆ। ਇੱਕ ਜਿੱਦਾਂ ਟੀਚਰ ਆ, ਨਰਸਰੀ ਪੜ੍ਹਾਉਂਦਾ, ਫਿਰ ਪਹਿਲੀ ਪੜ੍ਹਾਉਂਦਾ, ਦੂਜੀ, ਤੀਜੀ, ਚੌਥੀ। ਜੇ ਆਪਾਂ ਅੱਜ ਕੋਚ ਨੂੰ ਕਹਿੰਦੇ ਆ ਵੀ ਇਹਨੇ ਸਾਨੂੰ ਆਹ ਸਿਖਾ ਤਾ ਯਾਰ, ਅਸੀਂ ਹੋਰ ਸਿੱਖਣਾ ਸੀ, ਪਹਿਲਾਂ ਮਾਂ ਪਿਓ ਉਹ ਕੋਚ ਬਣ ਜਾਂਦਾ ਗਰਾਊਂਡ ਦਾ, ਠੀਕ ਆ। ਉਹਦਾ ਸਿੱਖ ਕੇ ਤੁਸੀਂ ਮੰਨ ਲਓ ਨੈਸ਼ਨਲ ਪਲੇਅਰ ਬਣ ਜਾਂਦੇ ਆ, ਤੁਸੀਂ ਉਹਨਾਂ ਦੇ ਕੋਚ ਬਣ ਜਾਂਦੇ ਆ। ਇਸ ਲਈ ਆਉਂਦਿਆਂ ਪਹਿਲਾਂ ਕੋਚ ਦੇ ਤੇ ਗਰਾਊਂਡ ਦੇ ਪੈਰੀ ਹੱਥ ਲਾਉਣਾ। ਸਮਝ ਲੱਗੀ? ਦੇਖੋ ਤੁਹਾਡਾ ਆਪਣੀਆਂ ਆਪਣਾ ਸਕੂਲ ਦਾ ਨਾਂ ਕਿੰਨਾ ਬਣ ਗਿਆ। ਆਪਾਂ ਅੱਠ ਟੀਮਾਂ ਪੁੱਟ ਕੀਤੀਆਂ, ਸੱਤ ਆਪਣੀਆਂ ਪੋਜੀਸ਼ਨਾਂ। ਪਹਿਲਾਂ ਸਕੂਲ ਦੇ ਨਾਂ ਤੇ ਆਪਣੇ ਨਾਲ ਤਾੜੀ ਲਾਓ ਵੀ। ਤੇ ਮਹਿਸਮਪੁਰ ਦੀ ਖੋ ਖੋ ਦੀ ਟੀਮ ਤੋਂ ਲੋਕ ਕਹਿੰਦੇ ਵੀ ਸਾਡਾ ਮੈਚ ਨਾ ਪੈ ਜਾਏ।
ਹਾਂ, ਵਧੀਆ ਖੇਡਦੇ।
ਆਪਾਂ ਸਕੂਲ ਦਾ ਮੈਂ ਨਾਂ ਨਹੀਂ ਲੈਂਦਾ ਕਿਉਂਕਿ ਹਰੇਕ ਸਕੂਲ ਦਾ ਆਪਣਾ ਨਾਂ ਹੁੰਦਾ।
ਹਾਂਜੀ ਹਾਂਜੀ।
ਉਹ ਸਕੂਲ ਕਹਿੰਦਾ ਸਰ ਤੁਹਾਡੇ ਨਾਲ ਪਹਿਲਾਂ ਮੈਚ ਪੈ ਗਿਆ, ਅਸੀਂ ਕਿੱਥੋਂ ਜਿੱਤਣਾ।
ਹੂੰ।
ਪੈਂਤੀ ਸੱਟੇ ਤੇ ਨਿਆਣੇ ਕਿੱਡੇ ਕਿੱਡੇ ਖੇਡਦੇ। ਉਹ ਕਿਹੜਾ ਸੀ ਮੁੰਡਾ, ਆਹ ਸੀ ਤੇ ਇੱਕ ਹੋਰ ਸੀ ਜਿਹੜਾ ਛੋਟਾ ਜਿਹਾ ਸੀ।
ਹਾਂਜੀ। ਪ੍ਰਭ ਆ ਆ ਦੇ ਪ੍ਰਭ
ਹਾਂ ਇੱਧਰ ਆ,
ਸੂਰਜ, ਪ੍ਰਭ।
ਬੈਠਾ ਜੀ। ਪ੍ਰਭ।
ਇੱਧਰ ਆ ਪ੍ਰਭ, ਉੱਠ ਉੱਠ ਜਲਦੀ, ਪਲੇਅਰਾਂ ਦੀ ਗੱਲ ਕਰੀਏ।
ਉੱਠ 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 ਉੱਠ।
ਹੁਣ ਆਹ ਮੁੰਡਾ ਦੇਖੋ, ਇਹਦੇ ਪਿੰਜਰ ਪੂਰੇ ਬਾਹਰ ਨਿਕਲੇ ਆ। ਇਹਨੇ ਅੰਡਰ ਚੌਦਾਂ ਦੀ ਟੀਮ ਦੇ ਵਿੱਚ ਮੈਨੂੰ ਲੱਗਦਾ ਵੀ ਕਿੰਨੇ ਛੇ ਸੱਤ ਮਾਰੇ ਦੋਵਾਂ ਟੀਮਾਂ 'ਚ।
ਹਾਂ।
ਇੱਕ ਟੀਮ ਨਾਲ ਸਾਡਾ ਪੂਰਾ ਮੈਚ ਪੈ ਗਿਆ, ਦੋ ਮੈਚ ਲਗਾਤਾਰ ਫਸ ਗਏ। ਪਰ ਮੈਂ ਕੱਲੇ ਕੱਲੇ ਦੀ ਅੱਖ ਤੇ ਆਊਟਪੁੱਟ ਰੱਖਦਾ ਨਾ ਵੀ ਇਹ ਬੱਚੇ ਦੀ ਕਿੰਨੀ ਆਊਟਪੁੱਟ ਹੈ।
ਹੂੰ।
ਇਹ ਲੱਗਦਾ ਭੋਲਾ ਜਿਹਾ, ਪਰ ਇਹ ਪੂਰੇ ਬਾਜ ਵਾਂਗੂ ਨੇ ਤਿੰਨ ਚਾਰ ਮਾਰੇ।
ਬਹੁਤ ਤੇਜ਼ ਹੈ, ਬਹੁਤ ਤੇਜ਼।
ਇੱਥੇ ਟੀਮ ਦਾ ਵੀ ਕੈਪਟਨ ਇਹ ਆ।
ਕੈਪਟਨ ਇਹੀ ਹੈ ਟੀਮ ਦਾ ਜੀ।
ਹਾਂ ਚਲੋ ਸ਼ਾਬਾਸ਼। ਮਤਲਬ ਕਿ ਲੱਗਦਾ ਭੋਲਾ ਪਰ ਹੈਗਾ ਤੇਜ਼ ਆ।
ਤਾੜੀਆਂ ਮਾਰੋ ਇਹਦੇ ਲਈ।
ਇੱਦਾਂ ਹੀ ਇੱਕ ਉਹ ਮੁੰਡਾ ਖੜਾ ਪੁੱਤ,
ਕੀ ਨਾਂ?
ਇੱਥੇ ਆ ਜਾ ਅੱਗੇ।
ਆਇਆ ਅਰਮਾਨ, ਅਰਮਾਨ।
ਇਹਦਾ ਨਾਂ ਅਰਮਾਨ ਆ।
ਹਾਂਜੀ।
ਬਾਕੀ ਵੀ ਦੇਖੋ, ਟੀਮ ਤੋਂ ਬਿਨਾਂ ਜ਼ੀਰੋ ਆ, ਪਰ ਟੀਮ ਦੇ ਵਿੱਚ ਇੱਕ ਮੈਨ ਆਫ the match ਹੁੰਦਾ, ਇੱਕ ਮੈਨ ਆਫ the match ਹੁੰਦਾ, ਇੱਕ ਮੈਨ ਆਫ the hero ਹੁੰਦਾ।
ਲੈ ਬਾਬੇ। ਹੂੰ।
ਇਹ ਬੱਚਾ ਮੇਰੇ ਕੋਲ ਪ੍ਰਾਈਵੇਟ ਸਕੂਲ ਤੋਂ ਹਟ ਗਿਆ ਤੇ ਆਪਾਂ ਘਰਦਿਆਂ ਨੂੰ ਕਿਹਾ ਇਹਨੂੰ ਕੁਛ ਨਾ ਕੁਛ ਬਣਾਵਾਂਗੇ। ਪਹਿਲੇ ਦਿਨ, ਪਹਿਲੇ ਸਾਲ ਖੋ ਖੋ ਮਤਲਬ ਪਿੱਛੇ ਸੀ, ਜਿੱਦਾਂ ਬਾਰਾਂ ਗਏ ਤੇ ਗਿਆਰ੍ਹਵੇਂ ਨੰਬਰ ਤੇ ਇਹ ਮੁੰਡਾ ਸੀ। ਪਰ ਜਦੋਂ ਮੈਚ ਲੱਗਿਆ ਉਦੋਂ ਮੈਂ ਦੇਖਿਆ ਇਹਨੇ ਤਿੰਨ ਚਾਰ ਅਸੀਂ ਟੀਮਾਂ ਹਰਾਈਆਂ ਉਦੋਂ, ਤੇ ਇਹਦੀ ਮੁੰਡੇ ਦੀ ਆਊਟਪੁੱਟ ਦੇਖ ਕੇ ਮੈਂ ਕਿਹਾ ਵੀ ਇਹ ਨੈਸ਼ਨਲ ਖੇਡ ਸਕਦਾ ਜੇ ਲਗਾਤਾਰ ਮਿਹਨਤ ਲਾਵੇ।
ਹੂੰ।
ਨੈਸ਼ਨਲ ਖੇਡਣ ਦਾ ਮਤਲਬ ਆ ਤੁਸੀਂ ਏ ਐਸ I ਸਿੱਧੇ ਭਰਤੀ, ਪੰਜਾਬ ਪੁਲਿਸ ਦੇ ਵਿੱਚ ਸਿੱਧੀ ਭਰਤੀ ਆ। ਜਿਹੜੀ ਤੁਸੀਂ ਆਹ ਗਰਾਊਂਡ 'ਚ ਮਿਹਨਤ ਲਾਉਂਦੇ ਆ, ਨਾਲ ਹੀ ਸਰਕਾਰੀ ਮਹਿਕਮੇ ਇਕੱਠੇ ਆ, ਇਹਦਾ ਮਤਲਬ ਇਹ ਨਹੀਂ ਵੀ ਤੁਹਾਡੀ ਮਿਹਨਤ ਅਜਾਈ ਗਈ। ਜਿਹੜਾ ਗਰਾਊਂਡ 'ਚ ਵੜ ਗਿਆ ਉਹਦੀ ਸਰਟੀਫਿਕੇਟ ਨੈਸ਼ਨਲ ਦਾ, ਪੰਜਾਬ ਦਾ ਬਣ ਗਿਆ ਤੇ ਉਹਦੀ ਭਰਤੀ ਦੇ ਵਿੱਚ ਕੋਟੇ 'ਚ ਪੱਕਾ ਵਾ ਉਹ। ਸਮਝ ਲੱਗੀ? ਇਸ ਲਈ ਘਰ ਦੇ ਜੇ ਕਹਿਣ ਵੀ ਯਾਰ ਸਾਡੇ ਨਿਆਣੇ ਤਾਂ ਐਵੇਂ ਉੱਥੇ ਭਜਾਈ ਫਿਰਦੇ ਆ, ਵੀ ਆਹ ਕੋਚ ਆ ਜੀ ਇਹ ਭਜਾਈ ਫਿਰਦੇ ਆ, ਜੇ ਮਿਹਨਤ ਕਰਦੇ ਪੜ੍ਹਾਈ ਦੇ ਵਿੱਚ, ਜੇ ਮਿਹਨਤ ਕਰਦੇ ਆ ਤੁਸੀਂ ਨਾਲ ਖੇਡਾਂ 'ਚ, ਸੱਤਰ ਤੀਹ ਦੀ ਲਾ ਲਓ, ਸੱਤਰ ਪਰਸੈਂਟ ਮਿਹਨਤ ਪੜ੍ਹਾਈ ਦੀ, ਤੀਹ ਪਰਸੈਂਟ ਤੁਸੀਂ ਖੇਡਾਂ 'ਚ, ਤੇ ਤੁਹਾਡੀ ਪਿੱਠ ਨਹੀਂ ਲੱਗ ਸਕਦੀ, ਤੁਸੀਂ ਨੌਕਰੀ ਲੈ ਹੀ ਡਿੱਗੋਗੇ। ਮੇਰੇ ਕੋਲ ਕਈ ਆ ਮੁੰਡੇ ਏ ਐਸ I ਵੀ ਹੈਗੇ ਆ ਮੇਰੇ, ਠੀਕ ਆ, ਮੈਂ ਮਾਣ ਨਹੀਂ ਕਰਦਾ, ਬੈਂਕਾਂ 'ਚ ਵੀ ਲੱਗੇ ਆ ਮੁੰਡੇ, ਪਲੇਅਰ ਆ। ਨਾਲ ਮੇਰੇ ਬਿਜਲੀ ਮਹਿਕਮੇ 'ਚ ਮੁੰਡੇ ਹੈਗੇ ਆ, ਇੱਕ ਸੁਪਰਡੈਂਟ ਆ ਨਕੋਦਰ ਲੱਗਾ ਬਿਜਲੀ ਮਹਿਕਮੇ ਦਾ, ਠੀਕ ਆ। ਕਈ ਮੁੰਡੇ ਆ ਜਿਹੜੇ ਬਾਹਰ ਵੀ ਖੇਡਦੇ ਕਈ ਕਲੱਬਾਂ 'ਚ। ਸਤਾਈ ਸਾਲ ਦੀ ਮੇਰੀ ਮਿਹਨਤ ਆ, ਪਰ ਆਹ ਪਿੰਡ ਦੇ ਵਿੱਚ ਜਿੱਦਾਂ ਵੀ ਨਵੀਂ ਪਨੀਰੀ ਸ਼ੁਰੂ ਹੋ ਗਈ, ਚਲੋ ਮਾਲਕ ਦੀ ਰਹਿਮਤ ਹੁੰਦੀ ਹੈ ਜਾਂ ਜਿਹੜੇ ਪੀਰਾਂ ਫਕੀਰਾਂ ਨੂੰ ਆਪਾਂ ਪੂਜਦੇ ਆ ਉਹਨਾਂ ਦੀ ਮਿਹਨਤ ਹੁੰਦੀ ਆ, ਉਹਨਾਂ ਨੇ ਕਿਸੇ ਪਾਸੇ ਲਾਉਣਾ ਹੁੰਦਾ। ਨਹੀਂ ਤਾਂ ਮੈਂ ਚਲੋ ਗੱਲ ਕਰਨੀ ਨਹੀਂ ਚਾਹੁੰਦਾ, ਮੌਕਾ ਇੱਦਾਂ ਦਾ ਨਹੀਂ ਹੈਗਾ। ਨਸ਼ੇ ਨਾਲ ਕਿੰਨੀਆਂ ਮੌਤਾਂ ਹੋਣ ਡੀਆਂ, ਠੀਕ ਹੈ। ਜੇ ਆਪਾਂ ਇੱਧਰ ਨੂੰ ਤੁਰ ਪਏ, ਇਹ ਵੀ ਇੱਕ ਨਸ਼ਾ ਆ। ਜੇ ਆਪਾਂ ਕਹੀਏ ਵੀ ਸਰਕਾਰਾਂ ਨਸ਼ੇ ਹਟਾ ਲੈਣਗੀਆਂ, ਉਹ ਹਟਾ ਲੂਗਾ, ਕੋਈ ਨਹੀਂ ਹਟਾ ਸਕਦਾ। ਜਿਹੜੀ ਚੀਜ਼ ਦੁਨੀਆ 'ਚ ਪੈਦਾ ਹੋ ਗਈ, ਜੇ ਕੋਈ ਖਾਂਦਾ ਤਾਂ ਤਾਂ ਪੈਦਾ ਹੋਈ। ਜੇ ਤੁਸੀਂ ਆਪਾਂ ਉਹ ਚੀਜ਼ ਨੂੰ ਮੂੰਹ ਨਹੀਂ ਲਾਉਂਦੇ, ਕਿਉਂਕਿ ਨਹੀਂ ਆਪਣੇ ਪਿੰਡ ਵੜੂਗੀ। ਜੇ ਅਸੀਂ ਉਹ ਆਪਣੀ ਚੀਜ਼ ਮੂੰਹ ਲਾਉਂਦੇ ਆ, ਇਹਦਾ ਮਤਲਬ ਉਹ ਚੀਜ਼ ਆਊਗੀ ਆਊਗੀ। ਹੁਣ ਜਿੱਦਾਂ ਦੁਕਾਨਾਂ 'ਤੇ ਕੁਰਕੁਰੇ ਬਹੁਤ ਵਿਕਦੇ ਆ, ਉਹ ਭਾਈ ਦਾ ਆਪ ਤਾਂ ਨਹੀਂ ਖਾਂਦੇ, ਨਾ ਆਹੀ ਆ ਜਾਓ ਸਭ ਖਾਂਦੇ ਤੁਸੀਂ? ਨਹੀਂ, ਨਾ ਭਾਜੀ ਖਾਂਦੇ, ਨਾ ਇਹ ਖਾਂਦੇ, ਨਾ ਮੈਂ ਖਾਂਦਾ। ਖਾਂਦਾ ਕੌਣ ਆ ਫਿਰ ਕੁਰਕੁਰੇ? ਤੁਸੀਂ ਖਾਂਦੇ ਆ ਨਾ। ਜਿਹੜੀ ਚੀਜ਼ ਦੀ ਤੁਸੀਂ ਖਪਤ ਜ਼ਿਆਦਾ ਕਰਦੇ ਹੋ, ਆਉਣੀ ਆਉਣੀ। ਇਸ ਲਈ ਨਸ਼ਿਆਂ ਤੋਂ ਬਚਣ ਦਾ ਵੀ ਇੱਕੋ ਇੱਕ ਢੰਗ ਆ, ਜੋ ਤੁਹਾਨੂੰ ਕੋਚ ਕਹਿੰਦੇ ਆ ਉਹਨਾਂ ਦੇ ਹਿਸਾਬ ਨਾਲ ਚੱਲੋ, ਜੋ ਟੀਚਰ ਕਹਿੰਦੇ ਉਹਨਾਂ ਦੇ ਹਿਸਾਬ ਨਾਲ ਚੱਲੋ, ਜੋ ਮਾਂ ਪਿਓ ਕਹਿੰਦੇ ਉਹਨਾਂ ਦੇ ਹਿਸਾਬ ਨਾਲ ਚੱਲੋ, ਤੁਹਾਡੀਆਂ ਨੌਕਰੀਆਂ ਪੱਕੀਆਂ ਆ, ਠੀਕ ਆ ਵੀ। ਤੇ ਹੁਣ ਮੈਂ ਜੌਲ ਭਾਜੀ ਨੂੰ ਕਹੂੰਗਾ ਵੀ ਦੋ ਅੱਖਰ।
ਭਲਵਾਨ ਜੀ ਆ ਜਾਓ। ਭਲਵਾਨ ਜੀ ਲਈ ਇੱਕ ਵਾਰੀ ਕਲੈਪਿੰਗ ਕਰੋ। ਮੇਰੇ ਇੱਕੋ ਵਾਰੀ ਕਹਿਣ ਤੇ ਤੇ ਇਹਨਾਂ ਦਾ ਤੀਹ ਸਾਲ ਦਾ ਐਕਸਪੀਰੀਅੰਸ ਆ। ਮੈਨੂੰ ਤਾਂ ਦੇਖੋ ਕਬੱਡੀ ਤੋਂ ਲੱਗਦਾ ਡਰ, ਮੈਂ ਸਿੱਧਾ ਆਪਣੀ ਅੰਦਰਲੀ ਵੀਕ ਪੁਆਇੰਟ ਦੱਸਦਾ। ਮੈਨੂੰ ਇੱਕ ਵਾਰੀ ਮੈਂ ਕਬੱਡੀ ਖਿਡਾਉਣ ਲੱਗ ਪਿਆ, ਉਹ ਕੁੜੀ ਦੀ ਨਾ ਲੱਤ ਫ੍ਰੈਕਚਰ ਹੋ ਗਈ, ਪਰ ਉਹਦੇ 'ਚ ਗਲਤੀ ਮੈਂ ਮੰਨਦਾ ਵੀ ਕਿਸੇ ਦੇ ਕਹਿਣ ਤੇ ਮੈਂ ਮੈਚ ਲਾ ਲਿਆ। ਉਹ ਇੱਕ ਹੈਵੀ ਵੇਟ ਸੀ ਕੁੜੀ ਦਾ, ਉਹ ਉੱਪਰ ਡੇ ਵੀ ਉਹਦੀ ਲੱਤ, ਮੈਂ ਉਸ ਤੋਂ ਬਾਅਦ ਕੰਨਾਂ ਨੂੰ ਹੱਥ ਲਾਇਆ ਵੀ ਮੈਂ ਕਬੱਡੀ ਨਹੀਂ ਖਿਡਾਉਣੀ ਹੈ, ਤੇ ਮੇਰੀ ਖੋ ਹੋਈ ਬੱਲੇ ਬੱਲੇ ਆ। ਪਰ ਮੈਂ ਜਦੋਂ ਇਹਨਾਂ ਨਾਲ ਦੇਖਦਾ, ਮੈਂ ਕਿਹਾ ਯਾਰ ਦਾ ਆਉਣੇ ਚਾਹੀਦੇ ਆ, ਫੇਰ ਸੱਟ ਫੇਟ ਤੋਂ ਬਚਾਅ ਹੁੰਦਾ।
ਬਿਲਕੁਲ।
ਤੇ ਭਾਜੀ ਕੋਚ ਸਾਹਿਬ।
ਅੱਛਾ ਜੀ।
ਹਾਂਜੀ,
ਚਲੋ ਜੀ, ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਸਭ ਤੋਂ ਪਹਿਲਾਂ ਪ੍ਰਿੰਸੀਪਲ ਸਾਹਿਬ ਦਾ, ਰਾਕੇਸ਼ ਕੁਮਾਰ ਜੀ ਤੇ ਸਾਡੇ ਸਤਪਾਲ ਜੌਹਲ ਜੀ, ਜਿਹਨਾਂ ਦਾ ਬਹੁਤ ਵੱਡਾ ਉਪਰਾਲਾ ਵਾ ਤੇ ਤੁਹਾਨੂੰ ਕੋਚ ਸਾਹਿਬ ਜਿਹੜੇ ਆ ਬਹੁਤ ਵਧੀਆ ਮਿਲੇ ਆ। ਚਲੋ ਤੁਹਾਡੇ ਤੁਹਾਡੇ ਲਈ ਟਾਈਮ ਕੱਢਦੇ ਆ ਜੀ ਤੇ ਧੰਨਵਾਦ, ਮਿਹਨਤ ਕਰੋ ਜਿੱਦਾਂ ਕਹਿੰਦੇ ਆ ਇਹ। Thank you.
ਅਰੇ
ਜਦੋਂ ਦੇਖੋ ਜਦੋਂ ਤੁਸੀਂ ਇਹਨਾਂ ਦੇ ਅਖਾੜੇ ਚੱਲ ਜਾਓ, ਉਦੋਂ ਜੀਭ ਨਹੀਂ ਰੁਕਦੀ, ਕਿਉਂਕਿ ਉਦੋਂ ਪਤਾ ਹੁੰਦਾ ਨਿਆਣਾ ਇੱਥੋਂ ਗਲਤ ਖੇਡਦਾ, ਇੱਥੋਂ ਸਹੀ ਖੇਡਦਾ, ਉੱਥੋਂ ਗਲਤ ਖੇਡਦਾ। ਤੇ ਪਰਸੋਂ ਇਹਨਾਂ ਨੇ ਸਮਾਗਮ ਕੀਤਾ ਪੰਦਰਾਂ ਅਗਸਤ ਨੂੰ, ਆਜ਼ਾਦੀ ਦਿਵਸ ਸੀਗਾ, ਤੇ ਮੈਨੂੰ ਬਹੁਤ ਵਧੀਆ ਲੱਗਿਆ ਵੀ ਬੱਚਿਆਂ ਨੂੰ ਸਨਮਾਨਿਤ ਕੀਤਾ।
ਓਏ
ਠੀਕ ਆ, ਲੀਡਰਾਂ ਦੇ ਆਪਣੇ ਹੁੰਦੇ ਆ, ਜਿਹੜੇ ਪਲੇਅਰ ਆ ਉਹਨਾਂ ਦੇ ਆਪਣੇ ਆ। ਅੱਜ ਕੱਲ੍ਹ ਸਰਕਾਰਾਂ ਦਾ ਜ਼ੋਰ ਲੱਗਾ ਵੀ ਅਸੀਂ ਨਸ਼ੇ ਰੋਕਣੇ ਆ, ਤੇ ਨਸ਼ੇ ਤੁਸੀਂ ਰੋਕ ਸਕਦੇ ਆ, ਤੁਸੀਂ ਰੋਕ ਸਕਦੇ ਆ।
ਸਹੀ ਗੱਲ ਹੈ।
ਠੀਕ ਆ ਵੀ ਤੁਹਾਡੇ ਵੱਲ ਦੇਖ ਕੇ ਕਈਆਂ ਨੇ ਰੁਕ ਜਾਣਾ ਵੀ ਆਹ ਦੇਖੋ ਬੱਚੇ ਦੀ ਆਊਟਪੁੱਟ ਕਿੰਨੀ ਹੈ। ਠੀਕ ਆ ਵੀ ਇੱਕ ਸਹੁੰ ਖਾਣੀ ਆ ਵੀ ਅਸੀਂ ਨਸ਼ਾ ਨਹੀਂ ਕਰਨਾ। ਠੀਕ ਆ, ਆਪਣੇ ਆਪ ਅੰਦਰੋਂ ਅੰਦਰ ਹੀ ਖਾ ਲਓ, ਐਂ ਕਰਕੇ ਜ਼ਰੂਰੀ ਨਹੀਂ ਹੁੰਦਾ, ਅੰਦਰੋਂ ਅੰਦਰ ਹੀ ਖਾ ਲਓ ਵੀ ਅਸੀਂ ਧਰਤੀ ਮਾਂ ਦੀ ਸਹੁੰ ਖਾਂਦੇ ਵੀ ਅਸੀਂ ਨਸ਼ੇ ਵਾਲੇ ਦੇ ਲਾਗੇ ਵੀ ਨਹੀਂ ਖੜੇ ਹੋਣਾ, ਨਸ਼ਾ ਕਰਨਾ ਵੀ ਨਹੀਂ।
ਹੂੰ।
ਠੀਕ ਆ, ਤੇ ਆਪਾਂ ਬਹੁਤਾ ਟਾਈਮ ਨਹੀਂ ਲੈਣਾ, ਸਾਰਿਆਂ ਨੇ ਬਹੁਤ ਟਾਈਮ ਕੱਢਿਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਭਾਜੀ ਨਾਂ ਕੀ ਆਪਣਾ? ਗੁਰਜੰਟ ਗੁਰਜੀਤ ਸਿੰਘ ਲਈ ਲਈ ਕਲੈਪਿੰਗ ਕਰੋ ਵੀ ਇੱਕ ਵਾਰੀ।
ਗੁਰਜੀਤ ਹੈ ਜੀ। ਮੈਂ ਮੇਰੇ ਵਾਸਤੇ।
ਇਹ ਮੁੰਡੇ ਨੇ ਮਤਲਬ ਕਿ ਮਿਹਨਤ ਕੀਤੀ। ਮੈਂ ਵੀਡੀਓ ਮੈਂ ਵੀ ਉਹ ਜਿਹੜਾ ਗਰੁੱਪ ਬਣਿਆ ਤੁਹਾਡਾ ਉਹਦੇ 'ਚ ਮੈਂ ਵੀ ਵੇਖਦਾ, ਤੇ ਉਹਦੇ 'ਚ ਬਹੁਤ ਮਿਹਨਤ ਆ। ਜਿਹੜੀ ਤਿੰਨ ਕਿਲੋਮੀਟਰ ਦੀ ਰੇਸ ਆ ਨਾ, ਉਹ ਵੀ ਮਾਇਨੇ ਰਖਾਉਂਦੀ ਆ। ਬਾਕੀ ਕਈ ਗੱਲਾਂ ਦੇਖੋ, ਅਸੀਂ ਸਰਕਾਰੀ ਆ, ਅਸੀਂ ਸਾਨੂੰ ਕਈ ਰੱਖਣਾ ਪੈਂਦਾ, ਰਿਕਾਰਡ ਰੱਖਣਾ ਪੈਂਦਾ, ਜਾਂ ਵੀ ਬੱਚੇ ਨੂੰ ਕੁਛ ਇੱਥੋਂ ਨਾ ਹੋ ਜਾਏ, ਉਹਦੀ ਹਾਰਟ ਬੀਟ ਚੈੱਕ। ਤੇ ਮੈਂ ਇਹਨਾਂ ਨੂੰ ਕੋਚ ਸਾਹਿਬ ਨੂੰ ਬੇਨਤੀ ਕਰੂੰਗਾ ਇੱਕ ਵੀ ਜਿੱਦਾਂ ਇਹਨਾਂ ਦੀ ਹੈਲਥ ਦਾ ਚੈੱਕਅਪ ਜ਼ਰੂਰ ਇੱਕ ਵਾਰੀ ਜ਼ਰੂਰ ਕਰਾਇਆ ਕਰਨ।
ਠੀਕ ਹੈ।
ਇਹ ਮੇਰੇ ਵੱਲੋਂ ਸੁਜੈਸ਼ਨ ਆ, ਜਿੱਦਾਂ ਮਰਜ਼ੀ ਮੰਨ ਲਓ।
ਕੋਈ ਗੱਲ ਨਹੀਂ, ਕਰ ਲਾਂਗੇ ਕੋਈ।
ਉਹਦੇ 'ਚ ਇਹ ਹੁੰਦਾ ਵੀ ਬੱਚਾ ਦੇਖੋ, ਮੇਰੇ ਕੋਲ ਇੱਕ ਘਟਨਾ ਮੈਂ ਸੁਣਾਈ ਹੈ ਸਾਰਿਆਂ ਨੂੰ। ਉੱਥੇ ਬੱਚੇ ਇੱਕ ਦੇ ਫਾਦਰ ਦੀ ਡੈਥ ਹੋ ਗਈ, ਉਹ ਸਕੂਲੇ ਵੜਿਆ, ਪਤਾ ਨਾ ਆਪਾਂ ਨੂੰ ਸਾਰਿਆਂ ਨੂੰ, ਉਹ ਸਕੂਲੇ ਵੜਦਿਆਂ ਸਾਰ ਮੁੰਡਾ ਡਿੱਗ ਪਿਆ ਤੇ ਮੇਰੇ ਹੱਥਾਂ ਪੈਰਾਂ ਦੀ ਪੈ ਗਈ ਯਾਰ।
ਹਾਂਜੀ ਹਾਂਜੀ।
ਮੈਂ ਕਿਹਾ ਇਹਨੂੰ ਕੀ ਹੋਇਆ ਵੀ ਪਤਾ ਬਾਹਰ ਉਹਨੇ ਛੁੱਟੀ ਕੀਤੀ ਸੀ ਤੇ ਉੱਥੇ ਬੋਝ ਸੀ, ਉਹਨੂੰ ਪੂਰਾ ਹੱਥ ਪੈਰ ਉਹਦੇ ਹਿੱਲ ਗਿਆ ਵਿਚਾਰੇ।
ਅੱਛਾ।
ਤੇ ਫਿਰ ਮੈਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਆਪਣੇ ਜਿਹੜੇ ਪਿੰਡ ਵਾਲੇ ਆ, ਉਹਨਾਂ ਨੇ ਮੈਂ ਉਹਨੂੰ ਚੱਕਿਆ ਤੇ ਬੜੀ ਸਮਝ ਲਓ ਪੰਜ ਮਿੰਟ ਦੇ ਟਾਈਮ ਤੇ ਅਸੀਂ ਉਹਦੇ ਕੋਲ ਲੈ ਗਏ। ਉਹਨਾਂ ਨੇ ਭਾਜੀ ਉਹਨਾਂ ਨੇ ਦੇਖਿਆ ਵੀ ਬੀਪੀ ਘੱਟ ਸੀ, ਉੱਦਾਂ ਇਹ ਮੰਨਿਆ ਜਾਂਦਾ ਵੀ ਨਿਆਣਿਆਂ ਦੇ ਬੀਪੀ ਨੂੰ ਕੋਈ ਪ੍ਰੋਬਲਮ ਨਹੀਂ, ਪਰ ਬੀਪੀ ਦੀ ਪ੍ਰੋਬਲਮ ਆਉਣ ਲੱਗ ਪਈ ਆ। ਇਸ ਲਈ ਮੈਂ ਕੋਚ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਇੱਕ ਵਾਰੀ ਮਹੀਨੇ 'ਚ ਇੱਕ ਵਾਰੀ ਜਾਂ ਦੋ ਵਾਰੀ ਮੈਡੀਕਲੀ ਜ਼ਰੂਰ ਜਿਹੜਾ ਉਹ ਚੈੱਕਅਪ ਕਰਾਇਆ ਜਾਣ। ਬਾਕੀ ਤੁਹਾਡੀ ਮਿਹਨਤ ਨੂੰ ਸਲੂਟ ਆ ਵੀ ਜਿਹੜਾ ਗਰਮੀ ਸਰਦੀ ਕੁਛ ਵੀ, ਹਾਂ ਜਿੰਨੇ ਵੀ ਆ ਤੁਹਾਡੇ ਕੋਲ, ਤੁਹਾਡੀ ਟੀਮ ਆ, ਆਪਾਂ ਕਹਿ ਦਿੰਦੇ ਆ ਜਿੰਨੀ ਵੀ ਤੁਹਾਡੀ ਟੀਮ ਹੈ ਉਹਦਾ ਧੰਨਵਾਦ ਅਸੀਂ ਕਰਦੇ ਆ ਸਕੂਲ ਵੱਲੋਂ, ਪਿੰਡ ਵੱਲੋਂ ਤੇ ਆਪਣੇ ਮਹਿਕਮੇ ਵੱਲੋਂ ਵੀ ਕਰਦੇ ਆ, ਕਿਉਂਕਿ ਦੇਖੋ ਅਸੀਂ ਟੀਮਾਂ ਲੈ ਕੇ ਜਾਂਦੇ ਆ, ਸਾਨੂੰ ਪਿੱਛੋਂ ਇੱਕ ਹੋਰਰ ਹੁੰਦਾ ਵੀ ਯਾਰ ਨਿਆਣੇ ਨੂੰ ਨਾ ਕੁਛ ਹੋ ਜਾਏ।
ਇਹ ਸਾਰੇ ਮੁੰਡੇ ਆ ਜੀ, ਵਿੱਕੀ ਭਾਜੀ ਆ, ਸਾਰੇ ਮੁੰਡੇ ਵੱਡੇ ਜਿੰਨੇ ਆ ਜਿੰਨੇ ਹਾਂਜੀ, ਸਾਰੇ ਵੱਡੇ ਮੁੰਡੇ ਬਹੁਤ ਵਧੀਆ ਕਰਵਾਉਂਦੇ ਨੇ। ਹਾਂਜੀ
ਉੱਧਰ ਐਕਸਪੀਰੀਅੰਸ ਹੈਗਾ, ਪਰ ਪਿੰਡ 'ਚ ਇੱਕ ਵਧੀਆ ਮੈਸੇਜ ਆਵੇ ਵੀ ਨਹੀਂ ਸਾਡੇ ਨਿਆਣੇ ਹੈਲਥਲੀ ਫਿੱਟ ਆ, ਮੈਡੀਕਲੀ ਫਿੱਟ ਆ ਤੇ ਸਾਨੂੰ ਕੋਈ ਪ੍ਰੋਬਲਮ ਨਹੀਂ।
ਹਾਂਜੀ ਹਾਂਜੀ।
ਤੇ ਹੁਣ ਤੁਹਾਨੂੰ ਸੋਮਾ ਭਾਜੀ ਤੇ ਨਾਲ ਆਜੋ ਤਿੰਨ ਚਾਰ ਜਿਹੜੇ ਕੋਚ ਸਾਹਿਬ ਆਜੋ, ਆਪਾਂ ਬੱਚਿਆਂ ਨੂੰ ਸਨਮਾਨਿਤ ਕਰਦੇ।
ਚਲੋ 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 ਚਲੋ। ਹਾਂਜੀ ਹਾਂਜੀ, ਚਲੋ।
ਤੇ ਮੇਰਾ ਬੇਟਾ ਵੀ ਆਇਆ ਵੀ ਇਹਦੇ ਲਈ ਵੀ ਕਲੱਬ।